Kabaddi ਪਾ ਰਿਹਾ ਮੇਰੇ ਵੀਰੋ। ਕਾਸ਼ੀਪੁਰੀਆ ਦੀਪਕ ਹੈ, ਜੇ ਸ਼ਰਨਾ ਲਾ ਗਿਆ ਤੇ 11,000, 11,000, ਟੱਕਰ ਸਿਰੇ ਦੀ। ਆਓ ਸਿਹਾਲ ਦਾ ਕਬੱਡੀ ਕੱਪ ਮੇਰੇ ਮਿੱਤਰੋ। ਪਿਆਰ ਨਾਲ।
ਕਿਆ ਬਾਤ ਹੈ, ਕਿਆ ਬਾਤ ਹੈ।
ਪਿਆਰ ਨਾਲ। ਓ ਦੀਪਕ, ਪਿਆਰ ਨਾਲ।
ਕਾਸ਼ੀਪੁਰੀਆ, ਹੋਇਆ ਕੀ ਜੇ ਕੁੜੀ ਏਂ ਤੂੰ ਦਿੱਲੀ ਸ਼ਹਿਰ ਦੀ, ਮੈਂ ਵੀ ਜੱਟ ਲੁਧਿਆਣੇ ਦਾ। ਖੜਕਾ ਦੜਕਾ ਹੋ ਜੂ ਤੇਰੇ ਪਿੱਛੇ, ਖੜਕਾ ਦੜਕਾ ਹੋ ਜੂ। ਰਵੀ ਦਿਉਰੇ ਵਾਲਾ ਵੀ ਹੋਲਡ ਵਾਲਾ ਨੰਬਰ ਸੀ, ਉਹ ਦੀਪਕ ਕਾਸ਼ੀਪੁਰ ਨੂੰ ਦਿੱਤਾ ਗਿਆ।
ਹੋਲਡ ਵਾਲਾ ਨੰਬਰ ਦੀਪਕ ਕਾਸ਼ੀਪੁਰੀਏ ਨੂੰ ਮਿਲਿਆ, ਇਹ ਨੋਟ ਕਰ ਲੈਣ ਸਾਡੇ ਵੀਰ। ਲਓ ਸਾਹਮਣੇ ਦੀਪਕ ਦੀ ਪਾਈ ਹੋਈ ਰੇਡ, ਡੱਗੋ ਵਾਲਾ ਸ਼ਰਨਾ, ਡੱਗੋ ਵਾਲਾ ਸ਼ਰਨਾ। ਅਜੇ ਫੈਸਲਾ ਨਹੀਂ ਹੋਇਆ, ਅਜੇ ਫੈਸਲਾ ਨਹੀਂ ਹੋਇਆ।
ਫੈਸਲਾ ਨਹੀਂ ਹੋਇਆ। ਨੰਬਰ ਕਿਹਨੂੰ ਦਿੱਤਾ ਜਾਣਾ ਹੈ? ਨੰਬਰ ਕਹਿੰਦੇ ਸ਼ਰਨੇ ਦਾ,
ਡੱਗੋ ਵਾਲੇ ਦਾ,
ਦੀਪ ਸਿੱਧੂ ਕਬੱਡੀ ਕਲੱਬ ਸਿਹਾਲ ਦਾ।